ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੱਲ ਜਿਹੜੀ ਆਪਣੀ ਜੁਆਇਨਿੰਗ ਸੀ ਆਮ ਆਦਮੀ ਪਾਰਟੀ ਦੇ ਵਿੱਚ ਤੇ ਸਾਰੇ ਜੋ ਤੁਸੀਂ ਮੈਨੂੰ ਪਿਆਰ ਕਰਨ ਵਾਲੇ ਹੋ ਜੋ ਤੁਸੀਂ ਮੈਨੂੰ ਮਾਨ ਸਨਮਾਨ ਦਿੱਤਾ ਜੋ ਤੁਸੀਂ ਬੇਝਿਜਕ ਮੇਰੇ ਤੇ ਭਰੋਸਾ ਕੀਤਾ ਬਿਨਾਂ ਕਿਸੇ ਗੱਲ ਤੋਂ ਸੋਚੀ ਸਮਝੀ ਤੇ ਮੇਰੇ ਨਾਲ ਆ ਕੇ ਤੁਸੀਂ ਖੜ ਗਏ ਮੈਂ ਤਾਜ਼ ਜ਼ਿੰਦਗੀ ਤੁਹਾਡਾ ਸਾਰਿਆਂ ਦਾ ਰੈਡੀ ਰਹੂੰਗਾ ਤੁਹਾਡਾ ਸਾਰਿਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਤੁਸੀਂ ਸਾਰੇ ਜਣੇ ਇੱਕ ਮੁਠ ਹੋ ਕੇ ਇਕੱਤਰ ਹੋ ਕੇ ਆਏ ਤੇ ਮੇਰੀ ਇਸ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਨੂੰ ਚਾਰ ਚੰਨ ਲਾਏ ਮੇਰੀ ਉੱਥੇ ਇੱਜ਼ਤ ਬਣਾਈ ਤੁਸੀਂ ਸਾਰਿਆਂ ਨੇ ਇੱਕ ਗੱਲ ਤੁਹਾਨੂੰ ਮੈਂ ਦੱਸਣਾ ਚਾਹਣਾ ਇਹ ਜਿਹੜਾ ਡਿੰਪੀ ਢਿਲੂਆ ਇਹ ਸਾਰਾ ਤੁਹਾਡੇ ਕਰਕੇ ਆ ਡਿੰਪੀ ਢਿਲੂਆ ਆਪਦੇ ਕਰਕੇ ਕੁਛ ਨਹੀਂ ਤੁਹਾਡੇ ਸਾਰਿਆਂ ਕਰਕੇ ਮੈਂ ਆ ਮੇਰੇ ਕਰਕੇ ਤੁਸੀਂ ਕਿ ਨਾਲ ਮੈਂ ਇਸ ਗਲਤੀ ਦੀ ਮਾਫੀ ਵੀ ਮੰਗੂੰਗਾ ਕਿ ਜਿਹੜੇ ਸਾਡੇ ਇੰਤਜ਼ਾਮ ਕੀਤੇ ਵੇ ਸੀ ਉਹਨਾਂ 'ਚ ਬੜੀ ਕਮੀਆਂ ਘੱਟ ਪੈ ਗਈ ਤੁਹਾਡੇ ਪਿਆਰ ਦੇ ਅੱਗੇ ਇੰਨਾ ਕਿ ਤੁਸੀਂ ਆ ਸਦਕਾ ਦਿੱਤਾ ਉਸ ਗਲਤੀ ਮਾਫੀ ਚਾਹਾਂਗਾ ਇੱਕ ਇਸ ਗਲਤੀ ਵੀ ਮਾਫੀ ਚਾਹਾਂਗਾ ਕਿ ਸੀਐਮ ਸਾਹਿਬ ਦੀ ਸਿਕਿਉਰਿਟੀ ਟਾਈਟ ਹੋਣ ਕਰਕੇ ਆਪਣਾ ਨਵਾਂ ਨਵਾਂ ਹਜੇ ਕੰਮ ਸੀ ਤੇ ਕਈ ਸੱਜਣਾ ਨੂੰ ਮੈਨੂੰ ਪਤਾ ਉਹਨਾਂ ਇੱਜ਼ਤ ਮਾਨ ਨਹੀਂ ਦਿੱਤਾ ਗਿਆ ਉੱਥੇ ਜੋ ਉਹਨਾਂ ਦਾ ਮਾਨ ਸਨਮਾਨ ਬੰਦਾ ਸੀ ਇਸ ਗਲਤੀ ਦੀ ਮਾਫੀ ਕਰਿਓ ਅੱਗੇ ਤੋਂ ਇਸ ਗੱਲ ਦਾ ਪੂਰਾ ਹੁਣ ਆਪਾਂ ਇੱਕ ਫੰਕਸ਼ਨ ਕਰ ਲਿਆ ਅੱਗੇ ਤੋਂ ਪੂਰਾ ਧਿਆਨ ਦਿੱਖਿਆ ਜਾਊਗਾ ਕਿਉਂਕਿ ਇਹ ਪਹਿਲੀ ਵਾਰੀ ਸੀ ਆਪਣਾ ਨਵਾਂ ਕੰਮ ਸੀ ਇਸ ਗਲਤਗੁੱਸਾ ਨਾ ਮਨਾਇਓ ਕਿਉਂਕਿ ਗੁੱਸਾ ਗਿਆ ਹੈ ਤਾਂ ਮੇਰੀ ਚੋਲੀ ਪਾ ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਦਾ ਧੰਨਵਾਦ ਜੋ ਸੀਐਮ ਸਾਹਿਬ ਦੇ ਨਾਲ ਆਈ ਸੀ ਸੀਐਮ ਸਾਹਿਬ ਸਦਨ ਆਪਣਾ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕੀ ਜਿਹੜੇ ਇੰਨਾ ਇੱਜ਼ਤ ਮਾਨ ਮਾਨ ਸਨਮਾਨ ਆ ਕੇ ਮੈਨੂੰ ਮੇਰੇ ਹਲਕੇ ਦੇ ਵਿੱਚ ਆ ਕੇ ਦੇਖੇ ਗਏ ਆ ਔਰ ਉਮੀਦ ਕਰਦਾ ਕਿ ਇਸ ਪਿਆਰ ਨੂੰ ਡਿਣ ਦੁਬਣੀ ਰਾਤ ਚੋਗਣੀ ਤਰੱਕੀ ਵੱਲ ਮੈਂ ਲੈ ਕੇ ਜਾਊਂਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਵੈਭੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ